ਜਲੰਧਰ ਲੋਕ ਸਭਾ ਹਲਕਾ ਬਸਪਾ ਉਮੀਦਵਾਰ Balwinder Kumar ਨੇ ਭਰਿਆ ਨਾਮਜ਼ਦਗੀ ਪੱਤਰ। ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਜੇਕਰ ਉਹ ਜਿੱਤਦੇ ਨੇ ਤਾਂ ਜਲੰਧਰ ਦੇ ਲੋਕਲ ਮੁੱਦਿਆਂ ਨੂੰ ਹੱਲ ਕੀਤਾ ਜਾਏਗਾ। ਜਲੰਧਰ ਤੋਂ ਚਿਰਾਗ ਸ਼ਰਮਾ ਦੀ ਰਿਪੋਰਟ, Window Punjab TV.
ਕਿੱਦਾਂ ਦਾ ਮਾਹੌਲ ਲੱਗ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਇੱਕ ਲੋਕਤੰਤਰ ਆ, ਲੋਕਤੰਤਰ ਦਾ ਆਪਾਂ ਮਹਾਪਰਵ ਕਹਿੰਦੇ ਆ ਔਰ 5 ਸਾਲ ਬਾਅਦ ਇੱਕ ਮੌਕਾ ਮਿਲਦਾ, ਅਸੀਂ ਲੋਕਾਂ ਮੂਹਰੇ ਪੇਸ਼ ਹੁੰਦੇ, ਲੋਕਾਂ ਮੂਹਰੇ ਆਪਣੇ ਵਿਚਾਰ ਰੱਖਦੇ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਿਹੜਾ ਲੋਕਤੰਤਰ ਦਾ ਇਹ ਪ੍ਰੋਸੈਸ ਆ, ਇਹ ਸਾਨੂੰ ਮੁੜ ਜਿਹੜਾ ਪ੍ਰਬੰਧ ਆ ਉਹਦੇ ਵਿੱਚ ਇੱਕ ਨੁਮਾਇੰਦਗੀ ਕਰਨ ਲਈ ਸਾਨੂੰ ਇੱਕ ਮੌਕਾ ਦਿੰਦਾ। ਇਸ ਕਰਕੇ ਸਾਡੇ ਮਨ 'ਚ ਬੜਾ ਚਾਅ ਰਹਿੰਦਾ ਹੈਗਾ।
ਬਲਵਿੰਦਰ ਜੀ, ਤੁਹਾਡੇ ਤੋਂ ਕੈਂਡੀਡੇਟ ਸੀਗੇ, ਉਹ ਆਮ ਆਦਮੀ ਪਾਰਟੀ 'ਚ ਚਲੇ ਗਏ।
ਹੁਸ਼ਿਆਰਪੁਰ
ਚਲੋ ਦੇਖੋ, ਮੈਂ ਤਾਂ ਆਪਣੇ ਨਾਲ ਕੰਸਰਨ ਜਿਹੜੀ ਹੈ ਸਾਡੀ, ਐਜ਼ ਏ ਕੈਂਡੀਡੇਟ ਮੈਂ ਆਪਣੀ ਗੱਲ ਰੱਖ ਸਕਦਾ ਹੈਗਾ।
ਦੇਖੋ, 2019 ਚ ਕਰੀਬ 2 ਲੱਖ ਵੋਟ ਪਈ ਸੀਗੀ, ਪਿਛਲੀ ਵਾਰੀ ਬਾਈ ਇਲੈਕਸ਼ਨ 'ਚ ਤੁਸੀਂ ਇਕੱਠੇ ਸੀਗੇ ਤੇ ਹੁਣ ਕਿੱਦਾਂ ਦੇਖਦੇ ਪਏ ਹੋ ਤੁਸੀਂ ਕੰਪੀਟੀਸ਼ਨ?
ਦੇਖੋ, ਜਿਹੜਾ 2019 ਦੇ ਵਿੱਚ ਹੈ ਨਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਲਗਾ ਸਾਰੇ ਵਰਗਾਂ ਦੇ, ਆਪਾਂ ਕਿਸੇ ਸਪੈਸੀਫਿਕ ਵਰਗ, ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ, ਤੀਜਾ ਬਦਲ, ਇੱਕ ਬਦਲ ਨਾਲ ਚੰਗਾ ਚਾਹੀਦਾ। ਤੇ ਜਦੋਂ 19 ਦੇ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਸੀਗਾ, ਅਕਾਲੀ BSP ਗੱਠਜੋੜ ਸੀ ਤੇ ਆਪ ਵੀ ਲੜੀ ਸੀਗੀ ਤੇ ਅਸੀਂ ਵੀ ਲੜੇ ਸੀ। ਆਪ ਨੂੰ ਉਦੋਂ 25,000 ਵੋਟ ਪਈ ਸੀ। ਤਾਂ 19 ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ, ਸਾਡੇ ਜਲੰਧਰ ਦੇ ਲੋਕਾਂ ਨੇ ਸਾਨੂੰ ਦੇਖਿਆ ਸੀ ਤੇ 22 ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ। ਪਰ 2 ਸਾਲਾਂ ਵਿੱਚ ਉਹਨਾਂ ਨੂੰ ਲੱਗਾ ਵੀ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ, ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸਯੂਜ਼ ਕਰ ਗਏ। ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੁੰਗਾਰਾ, ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ।
ਸਿਚੁਏਸ਼ਨ ਕਿੱਦਾਂ ਦੇਖ ਰਹੇ ਇਸ ਵਕਤ ਤੁਹਾਡੀ, ਕਿੱਦਾਂ ਦੀ?
ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੁੰਗਾਰਾ ਆ, ਲੋਕੀ ਸਾਡੇ ਤੇ ਟਰਸਟ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ ਜਲੰਧਰ ਵਿੱਚ ਇੱਕ ਦਲ ਬਦਲੂਆਂ ਦਾ ਮੁੱਦਾ ਚੱਲਦਾ, ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ, ਆਪਣੇ ਜ਼ਿਲ੍ਹੇ ਚੋਂ ਫੇਲ ਹੋ ਗਏ, ਆਪਣੇ ਹਲਕੇ ਚੋਂ ਉਹਨਾਂ ਨੂੰ ਨਕਾਰ ਦਿੱਤਾ ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ। ਪਰ ਉਹ ਵੀ ਲੋਕ ਸਮਝ ਰਹੇ ਆ ਵੀ ਇਹ ਜਦ ਉੱਥੇ ਨਹੀਂ ਕਾਮਯਾਬ ਹੋ ਸਕੇ, ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕੇ, ਤਾਂ ਫਿਰ ਸਾਡੇ ਲਈ ਕੀ ਕਰਨਗੇ? ਤੇ ਇਸ ਕਰਕੇ ਜਲੰਧਰ ਸਾਡਾ ਸ਼ਹਿਰ ਆ, ਅਸੀਂ ਇੱਥੇ ਜੰਮੇ ਪਲੇ ਆ, ਸਾਡੀ ਬਹੁਤ ਪੁਰਾਣੀ ਸਾਂਝ ਆ ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾਂ ਹੁੰਗਾਰਾ ਦੇ ਰਹੇ।
ਚੰਨੀ ਸਾਹਿਬ ਕਿਸ ਤਰ੍ਹਾਂ ਕੰਪੀਟੀਸ਼ਨ ਦੇਖ ਰਹੇ, ਕਹਿੰਦੇ ਮੇਰਾ ਜਲੰਧਰ 'ਚ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਦੇਖੋ, ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ, ਕਾਂਗਰਸ ਦਾ ਹੈਗਾ। ਉਹਨਾਂ ਦੀ ਪਾਰਟੀ ਕਾਂਗਰਸ ਆ, ਉਹ ਕਾਂਗਰਸ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਲੜ ਰਹੇ?